ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚ ਗਏ ਜੀ ਅੱਜ ਦੁਬਾਰਾ ਫੇਰ ਮੋਰਿੰਡੇ ਸ਼ਹਿਰ ਦੇ ਵਿੱਚ। ਇੱਕ ਸੂਟ ਚੇਂਜ ਕਰਵਾਉਣਾ ਸੀ ਤੇ ਉਹ ਸੂਟ ਚੇਂਜ ਕਰਾਉਂਦੇ ਕਰਾਉਂਦੇ ਤੁਹਾਨੂੰ ਹੁਣ ਪਤਾ ਬੀਬੀਆਂ ਭੈਣਾਂ ਦਾ ਦਿਮਾਗ ਕਿੱਧਰ ਕਿੱਧਰ ਨੂੰ ਚੱਲਦਾ, ਕਿੱਧਰ ਕਿੱਧਰ ਨੂੰ ਨਹੀਂ। ਇਹ ਤੁਸੀਂ ਹੁਣ ਬਲੌਗ ਦੇ ਵਿੱਚ ਆਪੇ ਦੇਖ ਲੈਣਾ ਵੀ ਕਿਆ ਬਣਦਾ ਕਿਆ ਨਹੀਂ। ਤੁਸੀਂ ਹੁਣ ਬਲੌਗ ਦੇ ਨਾਲ ਬਣੇ ਰਹੋ। ਪਹਿਲਾਂ ਤਾਂ ਸੂਟ ਚੇਂਜ ਕਰਾਉਣ ਵਾਲੀ ਪ੍ਰਕਿਰਿਆ ਚੱਲੂ, ਉਹ ਤੋਂ ਬਾਅਦ ਫਿਰ ਦੇਖੀ ਜਾਊਗੀ ਕਿਆ ਬਣਦਾ। ਰੀਤ ਵਾਸਤੇ ਵੀ ਕੱਪੜੇ ਲੈਣੇ ਆ, ਕਰਨ ਵਾਸਤੇ ਤਾਂ ਉਦੋਂ ਲੈ ਗਏ ਸੀ ਜਿੱਦਣ ਆਪਣੇ ਜਵਾਈ ਨੂੰ ਸੀ ਲੱਤੇ ਸੀ, ਉਦਣ ਦੋ ਪੈਂਟਾਂ ਤੇ ਦੋ ਸ਼ਰਟਾਂ ਉਹਦੇ ਵਾਸਤੇ ਲੈ ਗਏ ਸੀ। ਹੋਰ ਜਿਹੜੀ ਰਿਕੁਆਇਰਮੈਂਟ ਆ ਉਹ ਵੀ ਹੋ ਜੂ ਪੂਰੀ, ਪਰ ਰੀਤ ਵਾਸਤੇ ਇੱਕ ਫਰਾਕ ਲੈਣੀ ਸੀ। ਉਹਦੇ ਪਿੱਛੇ ਕਈ ਸੰਦੀਪ ਨੇ ਦੁਕਾਨਾਂ ਗਾਹਤੀਆਂ। ਅੱਜ ਦੇਖਦੇ ਆ ਵੀ ਉਹ ਕੰਮ ਲੋਟ ਆਉਂਦਾ ਕਿ ਨਹੀਂ। ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਤੇ ਹੁਣ ਦੁਕਾਨ ਤੇ ਨੂੰ ਚੱਲਦੇ ਆ, ਪਹਿਲਾਂ ਤਾਂ ਨਿਊ ਸਤਨਾਮ ਵਾਲਿਆਂ ਦੇ, ਫਿਰ ਦੇਖੀ ਜਾਊਗੀ ਕਿ ਕਿਆ ਬਣਦਾ। ਪਹੁੰਚ ਗਏ ਜੀ ਅਸੀਂ ਮੋਰਿੰਡੇ ਸ਼ਹਿਰ 'ਚ ਤੇ ਜਿਹੜੇ ਉਰੇ ਤੇ ਕੱਪੜੇ ਲੈ ਕੇ ਗਏ ਸੀ ਤੇ ਉਹਦੇ ਚੋਂ ਇੱਕ ਸੂਟ ਲੈਂਥ ਦੀ ਪ੍ਰੋਬਲਮ ਕਰਕੇ ਚੇਂਜ ਕਰਨ ਆਉਣਾ ਪੈ ਗਿਆ ਸਾਨੂੰ।
ਚੇਂਜ ਕਰ।
ਚੱਕਰ ਤਾਂ ਕਈ ਦਿਨ ਦਾ ਛਿੜਿਆ ਵਾ ਚੇਂਜ ਕਰਨ ਦਾ, ਪਰ ਟਾਈਮ ਸਾਡਾ ਅੱਜ ਲੱਗਿਆ। ਅੱਜ ਘੁੰਮਦੇ ਘੁਮਾਉਂਦੇ ਜਿਹੜੇ ਨਿੱਕੇ ਮੋਟੇ ਕੰਮ ਸਾਰੇ ਕਲੀਅਰ ਕਰਨੇ ਜੀ ਉਹ। ਫਿਰ ਉਹ ਸੂਟ ਹੈਗਾ ਮਾਮੀ ਦੀ ਕੁੜੀ ਦਾ ਜੀ, ਜਿਹੜੀ ਆਪਣੀ ਵੱਡੀ ਕੁੜੀ ਹੈ ਮਾਮੀ ਦੀ, ਉਹਦਾ ਸੂਟ ਵਿਚਾਰੀ ਦਾ ਇਦਾਂ ਹੀ ਗੱਡੀ 'ਚ ਪਿਆ ਸੀ। ਅੱਜ ਮਹਾਂ ਵੀ ਚੱਲ ਹੁਣ ਆਏ ਹੋਏ ਆ, ਇੱਥੇ ਚੇਂਜ ਕਰ ਲੂੰਗਾ। ਇੱਧਰ ਇਹ ਕਹਿੰਦਾ ਮੈਂ ਆਪਣੀ ਘਰ ਵਾਲੀ ਨੂੰ ਸੂਟ ਦਵਾ ਦੇਵਾਂ ਅੱਜ। ਦਵਾ ਦੇ, ਦਵਾ ਦੇ, ਦਵਾ ਦੇ, ਅੱਜ ਚੱਕ ਦੇ ਫੱਟੇ, ਖੁਸ਼ ਕਰ ਦੇ ਅੱਜ। ਆਪਣੇ ਤਾਂ ਤੂੰ ਲਿਆ 10,000 ਦੇ ਕੱਪੜੇ, ਹੈਂ, ਤੇ ਅੱਜ ਤੂੰ ਆਪਣਾ ਵੀ ਚੱਕ ਦੇ ਫੱਟੇ, ਦੇਖੀ ਜਾਊਗੀ।
ਚੱਕਦੇ ਨੀ ਫੋਨ।
ਹਾਂ, ਸੋ ਵਧੀਆ ਉਹਨਾਂ ਘਰ ਨੂੰ।
ਹਾਂ,
ਵੀ ਠੀਕ ਆ।
ਘਰ ਨੂੰ ਪਾਉਣ ਨੂੰ ਮਾੜਾ ਨੀ, ਦਵਾ ਦੇ ਅੱਜ ਯਾਰ, ਦਵਾ ਦੇ ਕੋਈ 10,000 ਦਾ ਸੂਟ। ਆਪ ਵੀ ਤਾਂ ਪੈਂਟ ਕੋਟ ਲਿਆ 10,000 ਦਾ ਤੂੰ।
ਜਿੱਦਣ ਗੁਰਦੁਆਰਾ ਸਾਹਿਬ ਨੂੰ ਵੀ ਠੀਕ ਹੈ ਜਾਣਾ।
ਗੁਰਦੁਆਰਾ ਸਾਹਿਬ ਦੇਖਦਾ ਸੁਰਿੰਦਰ, ਕੱਲੀ ਕੱਲੀ ਚੀਜ਼ ਨੋਟ ਕਰਦੀ, ਕਹਿੰਦੀ ਗੁਰਦੁਆਰਾ ਸਾਹਿਬ ਵਾਸਤੇ ਲੈਣਾ ਸੂਟ, ਉਹ ਨਹੀਂ ਪੈਣਾ ਹੈਗਾ।
ਉਹ ਵੀ ਪੈਣਾ।
ਹਾਂ
ਠੰਡਾ ਵਾਸਤੇ ਸਹੀ ਹੈ।
ਹਾਂ, ਮੋਟਾ ਕਿਵੇਂ ਪਤਲਾ ਹੈ?
ਮੋਟਾ ਆ, ਸਟੋਲ ਆਈ ਆ।
ਸਟਾਲ ਵਾਲਾ ਦੇਖ ਲਓ ਜਿਵੇਂ ਚਿੱਤ ਕਰਦਾ।
ਹਾਂ,
ਅੱਜ ਸਵੇਰ ਦੇ ਸ਼ਾਪਿੰਗ ਪਰ ਲੱਗੇ ਵੇ ਆਪਾਂ, ਸ਼ਾਪਿੰਗ ਹੀ ਕਰਨੀ ਅੱਜ।
ਮੈਂ ਕਿਹਾ ਡੈਡੀ ਨੇ ਜਿਹੜੀਆਂ।
ਡੈਡੀ ਨੇ ਤਾਂ ਬੋਲੀ ਹੋ ਜਾਣਾ, ਡੈਡੀ ਨੂੰ ਕਾ ਦੇਖਣਾ।
ਉਹ ਕਹਿੰਦਾ ਮੇਰੇ ਦੰਦ ਲਵਾਉਂਦੇ ਨਹੀਂ ਹੈਗੇ।
ਬਾਪੂ ਦੀਆਂ ਗਾਲਾਂ ਘੀ ਦੀਆਂ ਨਾਲਾਂ।
ਉਹ ਕਹਿੰਦਾ ਮੇਰੇ ਦੰਦ ਲਵਾਉਂਦੇ ਨਹੀਂ ਹੈਗੇ।
ਦੰਦ ਕਾ ਕਿਸੇ ਗੱਲ ਨਾਲ ਲੱਗੂਗਾ ਹੁਣ। ਹੁਣ ਨਹੀਂ ਦੰਦ ਦੁੰਦ ਲੱਗਣੇ ਹੈਗੇ।
ਹੁਣ ਫੋਨ ਨੀ ਚੱਕਦੇ ਉਹ।
ਪਰ ਹੁਣ ਜਿਹੜਾ ਅਕਲ ਚਾਹੁੰਦਾ ਲੈ ਜਾ ਫਿਰ, ਹੁਣ ਇਹੀ ਹੋ ਸਕਦਾ ਜੇ ਫੋਨ ਨਹੀਂ ਚੱਕਦੇ। ਆ ਗਿਆ।
ਹੈਲੋ।
ਕਿੰਨੇ ਦਾ?
ਮੈਨੂੰ ਕਿਆ ਪਤਾ ਕਿੰਨੇ।
ਅਰੇ ਕੀ ਪ੍ਰਾਈਸ ਹੈ ਵੀਰੇ ਇਹਦਾ?
ਉਹ ਕੁਛ ਵੀ ਨਹੀਂ, ਲਪੇਟ ਤਾਂ ਸਸਤੇ ਤੇ ਸਰ ਗਿਆ। ਉਹਨੂੰ ਤਾਂ ਲਪੇਟ ਕੇ ਪਾ ਲਿਆ। ਚੱਕ ਤਾਂ ਤੂੰ ਵੀ ਸੁਰਿੰਦਰ, ਬਸ ਸਰ ਗਿਆ ਤੇਰਾ। ਕੋਈ ਹਜ਼ਾਰ ਵਾਲੇ ਸੂਟ ਨੂੰ ਤਾਂ ਹੱਥ ਪਾਉਂਦੀ।
ਮੈਂ ਨੀ ਪਾਇਆ ਬਾਜੀ।
ਹਾਂ, ਆਪੇ ਇਹਨੇ ਮੈਨੂੰ ਲੱਗਦਾ ਪਹਿਲਾਂ ਰੇਟ ਪੁੱਛ ਲਿਆ ਹੋਣਾ ਫਿਰ। ਹੈਂ?
ਘਰ ਨੂੰ ਪੁੱਛਿਆ।
ਨੈਟ ਨਹੀਂ ਲੱਗਦਾ ਹੀ ਨਹੀਂ ਫੋਨ ਮੇਰੇ ਵਾਲੇ ਤੋਂ।
ਇੱਕ ਹੋਰ ਦੇਖਣਾ ਉਹਦੇ ਮੈਂ ਪੈਸੇ
ਕੋਲ
ਲਓ ਜੀ, ਇੱਧਰ ਮਿਲੋ। ਬੁਲਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਯਾਰ ਇੱਕ ਵਾਰ।
ਹੈਲੋ ਮਾਮੀ, ਸਤਿ ਸ਼੍ਰੀ ਅਕਾਲ।
ਕਿਆ ਹਾਲ ਹੈ ਤੇਰਾ?
ਵੀਡੀਓ ਕਾਲ ਚੱਕਿਓ।
ਠੀਕ ਆ। ਖੜ ਜਾ ਪੁੱਤ, ਉਧਰ ਵੀਡੀਓ ਕਾਲ ਕਰਨੀ, ਇੱਕ ਪੰਗੇ ਥੋੜੋ ਹੈ। ਜਿਹਨੇ ਪਾਉਣਾ ਉਹਨੇ ਵੀ ਪਸੰਦ ਕਰਨਾ। ਇਹ ਸਿਸਟਮ ਇੱਕ ਨਹੀਂ ਚੱਲਦਾ। ਉਹ ਬੈਠੇ ਉਰੇ ਤੋਂ 100 ਕਿਲੋਮੀਟਰ ਦੂਰ, ਕਹਿੰਦੇ ਜੀ ਸਾਡਾ ਸੂਟ ਸਵਾ ਦਿਓ।
ਤੁਹਾਡਾ ਵਾਈਫਾਈ ਬੰਦ ਹੋ ਗਿਆ ਹੁਣ।
ਮੇਰਾ ਵਾਈਫਾਈ ਬੰਦ ਹੋ ਗਿਆ? ਹਾਂ, ਉਧਰ ਨਾ ਨਾ ਮੇਰਾ ਹੈਗਾ ਹੌਟਸਪੌਟ, ਮੈਂ ਛੱਡ ਦੇਣਾ। ਚੱਕਰ ਮੈਂ ਨਾ, ਮੈਨੂੰ ਹੁਣ ਵਿੱਚ ਫੋਨ ਆਈ ਜਾਂਦੇ ਆ, ਉਹ ਫੋਨ ਦੇ ਚੱਕਰਾਂ ਕਰਕੇ ਮੈਂ ਇਹਨੂੰ ਬੰਦ ਕਰਿਆ, ਪਰ ਹਾਈ ਹੌਟਸਪੌਟ ਤਾਂ ਮੇਰਾ ਖੁੱਲ੍ਹਾ ਹੀ ਹੈ, ਪਰ ਨਹੀਂ ਨੈੱਟ ਵੀ ਨਾਲੇ ਹੋਣਾ, ਇੱਕ ਪੰਗਾ ਥੋੜ੍ਹਾ ਆ।
ਕਿੱਥੇ?
ਹੁਣ ਉਹਨੂੰ ਹੱਥ 'ਚ ਫੜਨਾ ਪੈਣਾ। ਟੂ ਡਿਵਾਈਸ ਮੇਰੇ ਨਾਲ ਕੰਟੈਕਟ ਹੈਗਾ ਤਾਂ ਹੈ।
ਚਾਰ ਦੀ।
ਇਹਨਾਂ ਦੀ ਆਪਣੀ ਮੀਟਿੰਗ ਚੱਲੀ ਜਾਂਦੀ ਇੱਧਰ। ਹੈਂ, ਲੈ ਲਓ ਅੱਜ ਜਿਹੜੇ ਲੈਣੇ ਆ।
ਭਾਜੀ, ਤੁਸੀਂ ਬਿੱਲ ਦੇ ਦਿਓ।
ਬਿੱਲ ਕੋਈ ਨਹੀਂ, ਲੈ ਲੈਂਦੇ ਹਾਂ, ਲੈ ਲੈਂਦੇ ਹਾਂ।
ਚਲ ਕੋਈ ਗੱਲ ਨਹੀਂ, ਬਿੱਲ ਤਾਂ ਵੇਲਾ ਅਸੀਂ ਲਟਾਉਣੇ ਆ।
ਹਾਂ,
ਕੁਸਮ ਮੈਨੂੰ ਸੂਟ ਦਿਖਾ ਦੇ ਮਾਮੀ।
ਹਾਂ ਬਸ ਆਈ ਵੀ ਯਾਰ ਕਰ ਦੇ ਉਹ ਵੀ।
ਲੈ ਕੁਸਮ, ਸੂਟ ਦੇਖ।
ਦਿਖਾ ਦੇ।
ਆ ਦੇਖ, ਆ ਹਰਾ ਹਰਾ ਪਲੇਨ ਕਿਆ ਸੰਦੀਪ, ਚੁੰਨੀ ਆ?
ਆ ਚੁੰਨੀ ਹੈ।
ਅੱਛਾ ਅੱਛਾ, ਕਲਰ ਕਦੀ ਕਲਰ ਨਹੀਂ ਹੋਰ?
ਕਲਰ ਆਪਸ਼ਨ ਹੈ, ਹੈਗੇ ਆ।
ਇੰਨਾ
ਤੋ ਮੇਰਾ ਹੋ ਇੰਨਾ ਭਰਮਾ ਨਹੀਂ ਲੈਣਾ।
ਦਿਖਾ ਦੇ। ਲਾਲ ਕਲਰ ਤਾਂ ਉਹ ਨਹੀਂ ਲੈਣਾ ਹੈਗਾ।
ਰੈਸਟ ਕਲਰ ਹੈ ਇਹ।
ਰਸਟ।
Rust colour orange.
Rust ਹੁੰਦਾ, ਰੈਸਟ ਨਹੀਂ।
ਰੈਸਟ ਔਰ ਰਸਟ।
ਹਾਂ,
ਇਹਦੀ ਸਲਵਾਰ ਤੇ ਵੀ ਵਰਕ ਆ।
ਮਾਮੀ ਬੈਠੀ ਕੈਮਰੇ ਮੂਹਰੇ ਜੀ।
ਆ ਪਿੰਕ ਕਲਰ ਆ।
ਮਾਮੀ ਦੀ ਫੋਟੋ ਹੀ ਦਿਖਾਉਂਦੇ ਆ।
ਮਾਮੀ ਦੀ ਫੋਟੋ ਦਿਖਾਉ। ਮਾਮੀ ਆਉਂਦੀ ਨਹੀਂ ਕੈਮਰੇ 'ਚ ਪੂਰੀ, ਹੋਰੇ ਪਾਸੇ ਨੂੰ ਰੱਖਿਆ ਵਾ ਕੈਮਰਾ। ਹੁਣ ਆਈ ਐਨ ਪੂਰੀ ਐਨ।
ਮਾਮੀ ਡੰਗਰ ਬੱਕਰੇ ਚਾਰਦੀ ਆ ਬੈਠੀ।
ਚੱਲ ਇਹ ਵੀ ਡਿਊਟੀ ਆ ਜ਼ਰੂਰੀ ਆ ਮਾਮੀ, ਜੇ ਰੱਖੇ ਪਏ ਜਾਨਵਰ ਤਾਂ ਪਾਲਣੇ ਪੈਣੇ ਉਹ।
ਆ ਰੰਗ ਤਾਂ ਲੈ ਗਈ ਮੈਂ।
ਹਾਂ।
ਅੱਛਾ।
ਇੱਧਰ ਪਤਾ ਨਹੀਂ ਕਿਹੜੇ ਕਿਹੜੀਆਂ ਸਲਾਹਾਂ ਕਰੀ ਜਾਂਦੇ, ਮੈਨੂੰ ਵੀਡੀਓ 'ਚ ਪਤਾ ਲੱਗੇ।
ਪਿੰਕ ਹੈ, ਪਿੰਕ ਰੰਗ।
ਆਹ ਸੂਟ ਦੋਹੇ ਲੈ ਲੈ।
ਸਲਵਾਰ ਸਿੰਪਲ ਆ।
ਆ ਬੱਲੇ ਤੇਰੇ, ਅੱਜ ਛਾ ਗਿਆ। ਅੱਜ ਸੂਟ ਆ ਨਾ ਸਾਰੇ ਦਵਾ ਦਨੇ ਹੈਂ।
ਚੁੰਨੀ ਯਾਰ।
ਕੁਸ਼ਮ ਕਹਿੰਦੀ ਹੋਰ ਰੰਗ ਨਹੀਂ ਕੋਈ ਨਹੀਂ।
ਅੱਜ ਸਰਿੰਦਰ ਦੀ ਚਾਂਦੀ ਹੋਈ ਪਈ ਆ ਬਾਈ। ਨਜ਼ਾਰੇ ਲਓ ਨਜ਼ਾਰੇ। ਇੱਧਰ ਅਸੀਂ ਦੇਖਦੇ ਆ ਜਦ ਤੱਕ ਇੱਧਰ ਮੈਂ ਤਾਂ ਵੀਡੀਓ ਕਾਲ ਚੱਲ ਜਾ, ਮੈਂ ਤੇਰੀ ਭਾਬੀ ਨੂੰ ਦੋ ਸੂਟ ਦਵਾਤੇ ਤੇਰੇ ਵੀਰ ਨੇ ਇੱਧਰ।
ਕੋਈ ਨਾ, ਮੈਂ ਵੀ ਗਿਣ ਕੇ ਲੈ ਲੈਣੇ ਤੇ।
ਭਾਈ ਇੱਥੇ ਰੱਖ, ਪੈ ਗਿਆ ਪੰਗਾ ਇਹਦਾ। ਇਹਦਾ ਦੱਸ ਕੇ ਪੰਗਾ ਹੀ ਲੈ ਲਿਆ ਮੈਂ ਤਾਂ।
ਕਿਉਂ ਲੈ, ਭਾਈ ਨਹੀਂ ਦਵਾ ਨਹੀਂ ਸਕਦਾ, ਭਾਬੀ ਨੂੰ ਦਵਾਉਂਦਾ ਜਾਂ ਭੈਣ ਨੂੰ ਵੀ ਦਵਾ ਦੂੰਗਾ।
ਦੇਖ ਲੈ, ਕੋਈ 250 ਵਾਲਾ ਪਿਆ ਹੋਣਾ ਇੱਥੇ, ਲੱਭ ਲੈ ਤੂੰ ਵੀ।
ਮੈਂ 350 ਵਾਲਾ ਲੈ ਲਿਆ।
ਸਾਨੂੰ 250 ਵਾਲਾ ਦਵਾ ਦੋ।
ਆ ਵਧੀਆ ਨਹੀਂ,
ਆਹ ਦਿਖਾ ਦਾ ਮੈਨੂੰ, ਆਹ ਲੈ ਦੋ।
ਕਿਹੜਾ
ਹਾਂ
ਆ ਵਧੀਆ ਨਹੀਂ,
ਆਹ?
ਹਾਂ
ਆ ਵਧੀਆ ਨਹੀਂ।
ਆ ਤਾਂ
ਹਾਂ,
ਨਾ ਨਾ, ਘਰ ਨੂੰ
ਇਹ ਤਾਂ ਕੱਪੜਾ ਹੀ ਹੋਰ ਆ।
ਆਹਾ ਆਹ ਲੈਣਾ ਮੈਂ ਤਾਂ।
ਮੈਂ ਘਰ ਨੂੰ ਲੈਣ ਦਿੰਦਾ ਹੋਇਆ।
ਆ ਨਹੀਂ, ਇਹ ਤਾਂ ਚੁੰਨੀ ਆ ਸੰਦੀਪ, ਸੂਟ ਥੋੜਾ ਏ।
ਕਮੀਜ਼ ਆਹ ਕਮੀਜ਼।
ਉਹ ਕਮੀਜ਼ ਨਹੀਂ ਹੈਗਾ, ਇਹ ਤਾਂ ਬੇਕਾਰ ਕਮੀਜ਼ ਆ ਜਮੀ ਯਾਰ।
ਕੀ ਪ੍ਰਾਈਸ ਹੈ ਭਾਜੀ?
ਕਿਆ ਉਹ ਲੈ, ਪਰ ਇਹ ਤਾਂ ਮਹਿੰਗਾ ਹੋਣਾ ਯਾਰ, ਰਹਿਣ ਦੇ। ਉਹ ਪੱਧਰ ਚੀਜ਼ ਮਹਿੰਗੀ ਹੁੰਦੀ ਨੂੰ ਪਹਿਲੀ ਕਹਿ ਦੋ ਬੇਕਾਰ ਲੈ ਤਾਂ ਕਿੱਕਣਾ
ਆ ਬੇਕਾਰ ਆ ਭਾਜੀ,
ਆਹ ਸੂਟ ਕਿੰਨੇ ਦਾ ਗੋਲਡਨ ਜਿਹਾ?
ਆ ਬੇਕਾਰ ਆ।
ਬੇਕਾਰ ਆ। ਦੋ
2100 ਦੀ ਰੇਂਜ ਹੈ ਇਹਦਾ, 2100 ਦੀ ਰੇਂਜ ਹੈ ਇਹਦਾ।
ਕਿੰਨੇ ਚ? 2100 ਚ ਆ।
ਰਾਮ ਟੈਕਸ ਆ।
ਕਲਰ ਨਹੀਂ ਸਹੀ ਹੈਗਾ।
ਹਾਂ, ਕਲਰ ਹੋਰ ਲੈ ਲੈਂਦੀ ਹਾਂ ਮੈਂ।
ਆ ਨਹੀਂ, ਮੈਂ ਆ ਕਹਿਣਾ ਦੋ ਆਹ
ਹਾਂ, ਇਹਨਾਂ ਚੋਂ ਦੋਹਾਂ ਚੋਂ ਜਿਹੜਾ ਮਰਜ਼ੀ ਸਿਲੈਕਟ ਕਰ ਲੈ
350।
ਬਸ ਵਾਰ ਆ ਦੋ ਪੱਕੇ ਆ।
ਬਸ। ਹਾਂ, ਆ ਲਾਈਟ ਫਰੋਜੀ ਦੇਖ ਭਾਈ।
ਆ ਦੇਖਿਓ ਲਾਈਟ ਫਰੋਜੀ ਆ ਤੇ ਕਢਾਈ ਹੈ ਸੇਮ ਇਹਦੇ। ਇਹ ਹੈਗਾ ਦੁਪੱਟਾ ਸਿਲਕ ਦੇ ਚਾਰ ਰੰਗ, ਇੱਕ ਆਹ ਡਿਜ਼ਾਈਨ ਕੱਟ ਹੋਇਆ ਇਹਦੇ ਨਾਲ ਸੈਂਟਰ
16
ਉਹਦੇ ਨਾਲ ਦੀ ਹੈ, ਬਸ ਰੰਗ ਰੰਗ ਦਾ ਫਰਕ। ਸੇਮ ਦੁਪੱਟਾ ਆ ਗਿਆ ਉਹਦਾ।
ਯਾਰ ਦਾ
ਕੁਛ ਹੋਰ ਦਿਖਾ ਦੇ।
ਕਿੱਦਾਂ ਦਾ ਚਲੋ ਕੋਈ ਚਾਹੀਏ।
ਆਹ ਫਰੋਜੀ ਆ, ਕਿੰਨੀ ਤੇ ਪ੍ਰਾਈਸ ਦਾ
1800 ਦੇ ਰੇਂਜ
ਦਿਖਾ ਦੇ।
ਰੀਤ
ਰੰਗ ਤਾਂ ਮਿਲ ਜੂਗਾ।
ਮਾਮੇ ਨਾਲ ਕੋਲ ਚੱਲ ਪੁੱਤ।
ਦਿਖਾ ਦੇ ਤਿੰਨੇ ਰੰਗ।
ਠੀਕ ਹੈ, ਇੱਕ ਰੰਗ ਔਰੇਂਜ ਹੋਊਗਾ, ਭੜਕੀਲਾ ਉਹ ਰੰਗ ਹੋਊਗਾ। ਆਹ ਦੋ ਦੋ ਰੰਗ ਦੇਖੋ, ਨਾਲੇ ਬੇਸ ਵੀ ਨਵਾਂ ਆਇਆ।
ਉਹ ਗ੍ਰੀਨ ਜਿਹਾ।
ਐਨੇ ਤੇਰੇ ਸਟਿੱਕਰ ਜੇ ਲਾ ਦੇ, ਇਹਨੂੰ ਚੂਹਿਆਂ ਵਾਲੇ ਕਮਰੇ 'ਚ ਬੰਦ ਕਰ ਯਾਰ ਸਾਰੇ। ਸਟਿੱਕਰ ਲਾਈ ਜਾਂਦੀ ਉੱਪਰ ਤੇ, ਬਾਅਦ 'ਚ ਤੁਹਾਨੂੰ ਪਤਾ ਨਹੀਂ ਲੱਗਣਾ।
ਕੀ ਪ੍ਰਾਈਸ ਆ?
ਕਿਹੜਾ ਵੀਰੇ? ਇਹ 2200 ਦੀ ਰੇਂਜ ਹੈ ਇਹਦਾ।
ਇਹ ਤਾਂ ਜ਼ਿਆਦਾ ਹੀ ਵੱਧ ਗਿਆ।
ਕਾਤੇ ਪਰ ਨੂੰ ਮੂੰਹ ਘੁਮਾਦਾ ਹੁਣ, ਜੇ ਪਸੰਦ ਆ ਤਾਂ ਲੈ ਲੈ। ਉਹ
ਇੱਦਾਂ ਦੀ ਚੀਜ਼ ਦੇਖਣੀ ਆ ਤਾਂ।
ਪਹਿਲੇ 6000 ਚ ਪਿਆ ਹੋਇਆ।
ਜਦ ਉਹਨਾਂ ਤੈਨੂੰ ਜਦ ਤੈਨੂੰ ਕੋਟ ਦਾ ਨਾ 6000 ਰੇਟ ਦੱਸਿਆ ਤਾਂ ਜਦ ਤਾਂ ਬੜਾ ਖੁਸ਼ ਜਾ ਤਾਂ ਹੁਣ ਸਾਲਾ 2200 ਦੇ ਸੂਟ ਨੂੰ ਪਰੇ ਨੂੰ ਮੂੰਹ ਘੁਮਾਉਂਦਾ।
ਹਾਂ ਹਾਂ, ਸਤਿ ਸ਼੍ਰੀ ਅਕਾਲ।
ਨਹੀਂ, ਉਹ 2200 ਦੇ, ਇਹ ਦੀ 2200 ਦੇ।
ਇਹ ਤਾਂ 350-300 ਦੀ।
ਹਾਂ, ਜਿਹੜੇ ਆਹ ਸੂਟ ਦਾ ਰੇਟ ਪੁੱਛਦਾ।
ਨਹੀਂ ਨਹੀਂ, ਉਹਦਾ ਪੁੱਛਿਆ ਹੀ ਮੈਂ, ਉਹ ਹਰੇ ਵਾਲੇ ਦਾ।
ਸਲਵਾਰ ਦੀ ਮੂਰੀਆਂ ਤੇ ਕਢਾਈ ਹੋਵੇ, ਗਲੇ ਤੇ ਕਢਾਈ ਹੋਵੇ, ਪੱਲੇ ਤੇ ਕਢਾਈ ਹੋਵੇ।
ਹੈਵੀ ਆਊਗਾ ਬਾਕੀ।
ਇੰਨਾ ਜ਼ਿਆਦਾ ਭਰਮਾ ਜ਼ਿਆਦਾ ਹੋਵੇ।
ਸਾਰਾ ਵਿੱਚੋਂ ਪੱਲਾ ਖਾਲੀ ਹੋਵੇ।
ਰੇਂਜ ਪਲੱਸ ਹੋਊ ਮਾੜੀ।
ਇਹ ਵੀ ਇੰਨੇ ਦਾ ਹੀ ਹੈ?
ਨਾਲੇ 4.5।
ਇਹ ਦੱਸ ਥੱਲੇ ਇੱਧਰ ਕੱਪੜੇ ਕੱਢ ਕੱਢ ਦੇਖੀ ਜਾਂਦੇ ਆ ਲੈ।
ਆਹ ਖਾਸਾ ਵਧੀਆ ਓਏ, ਆਹ ਖਾਸਾ ਵਧੀਆ।
ਆ ਖਾਸਾ ਵਧੀਆ, ਸਸਤਾ ਜਾਂ ਖਾਸਾ ਵਧੀਆ ਆ। 2200 ਵਾਲਾ ਮਹਿੰਗਾ ਥਾ ਨਾ।
ਉਹ ਭਾਜੀ, ਉਹ 2200 ਦਾ।
ਆ 2200 ਦਾ ਹੈ।
ਆ ਨਹੀਂ, ਇਹਨੂੰ ਵੀ 2200 ਦਾ ਦੱਸਿਆ ਉਹਨੇ।
ਨਹੀਂ ਨਹੀਂ, ਇਹਨੂੰ ਨਹੀਂ, ਉਹਨੂੰ ਹਰੇ ਵਾਲੇ ਨੂੰ।
ਇਹ 350 ਦਾ।
ਉਹਨੂੰ ਕਿੱਥੇ ਦੱਸਿਆ? ਘਮਾਈ ਚੱਲ ਹੁਣ, ਗੱਲਾਂ ਮਾਰੀ ਚੱਲ ਜਿੱਕਣਾ ਮਰਜੀ। ਹਾਂ।
ਹਾਂ ਹਾਂ,
ਆ ਚੱਕੋ।
ਗਿਆ ਉਹ।
ਆ ਦੇਖੀ ਜਾਊਗਾ।
ਫਿਰ ਉਹਨਾਂ ਚੋਂ ਇੱਕ ਕੱਢ।
ਉਹ ਬੱਲੇ, ਮਾਮੀ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਕੁੜੀ ਨੇ।
ਸਤਿ ਸ੍ਰੀ ਅਕਾਲ।
ਹਾਂ,
ਠੀਕ ਆ ਮੈਂ।
ਕਿਆ ਕਹਿੰਦੀ? ਕਿਆ ਕਹਿੰਦੀ?
ਉਹਨੇ ਇਹਦਾ ਰੰਗ ਹੋਰ ਲਈ ਜਾਂਦੇ ਆ।
ਆ ਨੀ ਤੈਨੂੰ ਸੋਹਣਾ ਲੱਗਿਆ?
ਕਿਹੜਾ ਭਾਬੀ?
ਆਹਾ,
ਕਿੱਥੇ ਗਿਆ ਉਹ?
ਇਹਦੀ ਸਲਵਾਰ ਕੀ?
ਇਹਦੇ ਮੂਰੀਆਂ ਤੇ ਵੀ ਕਢਾਈ ਤੀ, ਨਾਲੇ ਨਾਰਮਲ ਵਰਕ ਤਾਂ ਇਹਦੇ ਹੈਂਡ ਵਰਕ।
ਦੇਖੋ, ਰੰਗ ਕੋ ਸੋਬਰ ਪੱਕਾ ਕੰਟਰਾਸਟ ਆਊਗਾ।
ਵੀਰ, ਐ ਚ ਕੋਈ ਹੋਰ ਦਿਖਾਈ।
ਇਹ ਪੱਲਾ ਥੋੜਾ ਜਿਹਾ ਵਧੀਆ ਜਿਹੜਾ ਵੀ ਇਸ ਤਰ੍ਹਾਂ ਵੀ ਉਹ ਰੀਬਨ ਕਟਾਈ ਤੇ ਵਧੀਆ ਲੱਗੂਗਾ।
ਉਹ ਖੜ ਜਾ, ਪਹਿਲਾਂ ਇੱਧਰ ਤਾਂ ਹੈਂਡਲ ਕਰ ਲੈਣ ਦੇ ਉਹਨੂੰ। ਵਿੱਚੇ ਤੁਸੀਂ ਡਿਸਟਰਬ ਕਰੀ ਜਾਂਦਾ, ਵਿੱਚੇ ਵਿਚਾਰਾ ਉਹ ਲੱਗਿਆ ਪਿਆ
ਆ ਲੱਗੂਗਾ ਵਧੀਆ ਫਿਰ।
ਬਾਜੂ ਵੀ ਇਹਦਾ ਆ, ਬਾਜੂ ਆ ਗਈ ਸਾਈਡ ਪਹੁੰਚੇ।
ਉੱਧਰ।
ਕਲਰ ਆਪਸ਼ਨ
ਕੈਮਰਾ
ਰੰਗ ਚਾਰ ਆ।
ਇਹਦਾ ਫਰੋਜੀ ਕਲਰ ਆ, ਠੀਕ ਆ। ਇਹਦੇ ਮੂਰੀਆਂ ਤੇ ਵੀ ਵਰਕ ਆ,
ਮੈਂ ਨਹੀਂ ਪਾਣਾ ਕੁਝ ਵੀ ਲੈ।
ਕੈਮਰਾ ਕਰਿਓ ਮਾੜਾ ਜਿਹਾ ਸਾਫ, ਤੁਹਾਡੇ ਕੈਮਰਾ ਧੁੰਦਲਾ ਦਿਖਦਾ ਏ।
ਚਲੋ ਜੱਦੀ ਨੂੰ ਫਿਰ ਜੱਦੇ ਕਿਆ ਰੰਗ ਦੇਖੇ ਤੁਸੀਂ, ਜਿਹੜਾ ਹੁਣ ਧੁੰਦਲਾ ਲੱਗ ਗਿਆ ਦੇਖਣ?
ਪਹਿਲਾਂ ਤਾਂ ਸਾਫ਼
ਪਹਿਲਾਂ ਜਿਹੜਾ ਉਹ ਜਿਹੜਾ ਪਹਿਲਾਂ ਕਲਰ ਦੇਖੇ, ਫਿਰ ਉਹ ਵੀ ਤਾਂ ਤੁਹਾਨੂੰ ਧੁੰਦਲੇ ਹੀ ਦਿਖੇ ਹੋਣੇ ਆ।
ਦਿਖਦਾ ਸੀ, ਹੁਣ ਧੁੰਦਲਾ।
ਦਿਖਦਾ।
ਹਾਂ, ਹੁਣ ਲੱਗੇ ਦਿਖਣ।
ਸ਼ੁਕਰ ਆ ਜੇ ਯਾਦ ਆ ਗਿਆ।
ਇਹਦੇ ਵਿੱਚ ਕਲਰ ਚੁਆਇਸ ਆ।
ਘਰੇ ਫੋਨ ਕੋਈ ਦਿੱਕਤ ਨਹੀਂ ਹੈ ਜੋ ਉਹ ਦਵਾ ਦੇ ਪਏ।
ਇਹ ਵੀ ਸੋਹਣਾ ਲੱਗਿਆ ਮੈਨੂੰ ਕੁਸਮ, ਜੇ ਤਾਂ ਰੀਬਨ ਕਟਾਈ ਤੇ ਪਾਉਣਾ।
ਇਹ ਆਪਸ਼ਨ ਚ ਕਰ ਲਓ, ਜੇ ਕੋਈ ਹੋਰ ਹੈਗਾ ਤਾਂ ਹੋਰ ਵੀ ਦਿਖਾ ਦਿਓ, ਫਿਰ ਨਹੀਂ ਆਹੀ ਲੈ ਲੂਗੇ।
ਮੈਂ ਮੰਗਾਏ ਆ ਇਹਦੇ ਕਲਰ ਹੋਰ।
ਇਹਨੂੰ ਸਾਈਡ ਤੇ ਰੱਖ ਲਓ, ਨਹੀਂ ਫਿਰ ਆਹੀ ਲੈ ਲੂਗੇ।
ਹਾਂ, ਕਿਉਂਕਿ ਇਹਦੇ ਨਾਲ ਮੈਂ ਇੰਨਾ ਕੰਮ ਵੀ ਨਹੀਂ ਹੈਗਾ, ਨਾਲੇ ਸੋਹਣਾ ਲੱਗਣਾ ਹੈ, ਸੋਬਰ ਜਿਹਾ ਕਲਰ ਹੈ
ਮੈਂ ਨਹੀਂ ਇੰਨੇ ਮਹਿੰਗੇ ਲੈਣੇ, ਬਹੁਤ ਲੈ ਲਏ।
ਇੱਧਰ ਵੀ ਸੌਦੇ ਜੇ ਕਰੀ ਜਾਂਦੇ ਦੋ ਜਣੇ ਬੈਠੇ ਯਾਰ, ਸਮਝ ਨਹੀਂ ਲੱਗਦੀ ਮੈਨੂੰ।
ਇਹ। ਬਸ ਇਹ ਜਾਣ ਕੇ ਮੈਨੂੰ ਸੁਣਾਉਂਦੇ ਆ।
ਐਨੇ ਮਹਿੰਗੇ, ਐਨੇ ਮਹਿੰਗੇ ਨਹੀਂ ਲੈਣੇ ਸਸ। ਹਾਂ,
ਨਹੀਂ, ਇਹ ਜਾਣ ਕੇ ਮੈਨੂੰ ਸੁਣਾਉਣ ਲੱਗੇ ਵੀ ਕਿਤੇ 2200 ਵਾਲਾ ਨਾ ਲੈ ਲਵੇ।
ਅੱਛਾ, ਮੈਨੂੰ ਕਿਆ ਪਤਾ ਕਿਹੜੀ ਗੇਮ ਪੈਂਦੀ ਆ।
ਹਾਂ, ਤੁਹਾਨੂੰ ਕੀ ਪਤਾ। ਹਾਂ, ਗੇਮ ਪਾਉਂਦੇ ਆ ਇਹ।
ਹਾਂ, ਮੈਨੂੰ ਨਹੀਂ ਸੀ ਪਤਾ ਇਹ ਗੱਲ ਦਾ।
ਜੋ ਮਰਜ਼ੀ ਪਾ ਲੈਣ, ਲੈਣਾ ਤਾਂ ਲੈਣਾ ਹੀ, ਸੂਟ ਮੈਂ ਤੇ ਲੈਣਾ।
ਉਹ ਤਾਂ ਦੋ ਪੱਕੇ ਆ।
ਉਹ ਚੱਕ ਲੈ ਕੋ 250 ਵਾਲਾ ਸੂਟ ਲੱਭ ਲਿਆ, ਕਹਿੰਦੀ ਮੈਂ ਸੂਟ ਪੱਕਾ ਲੈਣਾ ਦਿੱਤੇ।
ਉਹ ਦੋ ਪੱਕੇ ਆ।
ਦੋ ਤਾਂ ਪੱਕੇ ਆ, ਬਸ ਠੀਕ ਹੈ। ਇੱਕ ਕਹਿ ਸਰਿੰਦਰ, ਇੱਕ ਸਰਿੰਦਰ ਨੂੰ ਦਵਾਤਾ, ਇੱਕ ਤੈਨੂੰ ਦਵਾਤਾ।
ਲੈ, ਮੇਰੀ ਕੋਈ ਪਸੰਦ ਹੀ ਨਹੀਂ।
ਹਾਂ,
ਤਾਂ ਗਏ ਇਹਨੇ ਕਿਹਾ ਪਸੰਦ ਆ, ਮੇਰੀ ਪਸੰਦ ਆ।
ਤੇਰੀ ਪਸੰਦ ਹੈਗੀ ਆ। ਹਾਂ, ਰੀਤੂ।
ਭਾਈ ਦੀ ਪਸੰਦ ਦੇਖੀ ਉਹ ਦੋਨੇ।
ਉਹ ਫਿਰ ਫਰੋਜੀ ਜਿਹਾ ਵਧੀਆ।
ਆਹ
ਹਾਂ।
ਮੈਂ ਤੈਨੂੰ ਪਸੰਦ ਕੀਤਾ ਹੈ।
ਲੈ ਲੈ ਗੱਲ ਗੱਲ ਕਰ ਤਾਂ ਹਰਾ ਨਹੀਂ ਮੈਂ ਲੈਣਾ, ਲੈ ਦੇਖੀ ਕਿਹੜਾ ਰੰਗ ਲੱਤਾ।
ਤੈਨੂੰ ਤਾਂ ਪਸੰਦ ਕੀਤਾ।
ਮੈਂ ਨਹੀਂ ਕਰ ਲੈਣਾ ਇਹ।
ਹੋਰ ਦੇਖ ਲੈ ਪਿੰਦਰ,
ਹੋਰ ਤੁਸੀਂ ਵਿਹਲੇ ਬੈਠੇ ਲੱਭੇ ਲੋ।
ਜਿਹੜਾ ਇਹਨੂੰ ਪਸੰਦ ਹੈ ਕੋਈ ਉਹ ਦੇਖ ਲੈ।
ਆ ਦੇਖ ਬਣੇ,
ਮੈਂ ਨਹੀਂ ਲੈਣਾ ਇਹ।
ਆ ਦੇਖ,
ਨਹੀਂ।
ਆ ਦੇਖ।
ਨਹੀਂ।
ਮੈਂ ਕਿਹਾ ਰੇਡੀ
ਮਹਿੰਗੇ ਵਾਲਾ ਤਾਂ ਚੱਕ ਉਹ ਚ ਵਿਕਦਾ।
ਆ ਦੇਖ, ਆ ਦੇਖ, ਏ
ਨਹੀਂ। ਨਹੀਂ।
ਉਹ ਨਹੀਂ, ਇਹੋ ਜਿਹਾ ਕਲਰ ਨਹੀਂ ਲੈਣਾ ਕਹਿੰਦੀ।
ਆ ਦੇਖ, ਕਿਹੜਾ?
ਆ ਲੈਣਾ ਮੈਂ ਤਾਂ, ਆਹ ਰੰਗ ਲੈਣਾ।
ਆਹ ਰੰਗ ਕਹਿੰਦੀ ਇਹਦਾ।
ਦੇਖੀ ਮੂੰਹ ਦੇਖੀ ਕਿੱਧਰ ਨੂੰ ਘੁਮਾਇਆ।
ਆ ਦੇਖ, ਆ ਦੇਖ।
ਆਹ ਸੂਟ ਵਧੀਆ ਲੱਗਿਆ ਮੈਨੂੰ।
ਨਹੀਂ ਭਾਈ ਕਹਿੰਦੇ ਨੇ ਲੈ ਲਾ ਭੈਣੇ, ਕੋਈ ਨਾ, 10,000 ਦੇ ਕੱਪੜੇ ਲਿਆਏ ਆਪ ਨੂੰ।
ਤਾਂ ਕੋਈ ਨਹੀਂ, ਉਹ ਵੀ ਦਿਲ ਪਰ ਪੱਥਰ ਰੱਖ ਕੇ ਲੈ ਕੇ ਆਇਆ।
ਮੈਂ ਤਾਂ ਲੈਣੀ, ਮੈਂ ਕਿਹੜਾ ਬਲੇਜ਼ਰ ਲੈਣ ਗਿਆ ਥਾ।
ਬਲੇਜ਼ਰ ਲੰਦੇ ਲੰਦੇ ਪਤਾ ਨਹੀਂ ਕਿਆ ਕਿਆ ਲਈ ਗਏ, ਇੱਕੇ ਦੁਕਾਨ ਚ ਸੌਦੇ ਕਰਿਆ ਸਾਰੇ ਹੀ।
ਇਹ ਆ ਵਧੀਆ ਹੈ।
ਹਾਂ।
ਇਹ ਤੂੰ ਲੈ ਲੈ, ਇਹਨੂੰ ਰਹਿਣ ਦੇ, ਤੈਨੂੰ ਤੇਰੇ ਪੱਕੇ ਹੋ ਗਏ,
ਹਾਂ। ਚੱਲ ਸਰਦੀਆਂ ਪਾਰ ਆ ਹੁਣ।
ਤੇਰੀਆਂ ਸਰਦੀਆਂ ਪਾਰ ਹੋ ਗਈ ਆ।
ਨੀਚੋਂ ਆ ਸਰਦੀਆਂ ਸਰਦੀਆਂ ਹੁਣ। ਅੱਛਾ, ਉਹਨੂੰ ਕਲਰ ਚੋਇਸ ਦੇਖ ਲੈਣ ਦੇ। ਆ ਵੀ ਕਲਰ ਵਧੀਆ ਹੈ।
ਤੂੰ ਆਹ ਦੇਖ ਲੈ, ਆ ਤੈਨੇ ਤੈਨੂੰ ਪਸੰਦ।
ਇਹਨਾਂ ਚੋਂ ਹਰਾ ਜਿਹਾ ਕੱਢ ਦੇ, ਆਹ ਲੈ ਲੈ ਉਹਦੀ ਜਗ੍ਹਾ।
ਹਾਂ
ਹਾਂ,
ਉਹ ਹਰਾ ਕੱਢ ਦੇ ਵਿਚਾਲੇ ਤੇ।
ਆਹ
ਹਾਂ, ਆਹ ਲੈ ਲੈ ਉਹਦੀ ਜਗ੍ਹਾ।
ਇਹਦੇ ਨਾਲ ਦੀ ਚੁੰਨੀ ਉਹ ਪਈ ਹੈ ਸਟੋਲ,
ਕਿੱਥੇ?
ਹਾਂ।
ਉਹ ਪਈ ਹੈ।
ਆਹ ਆਹ
ਕਿੰਨੀ ਪਸੰਦ ਕਰਦੇ ਮੇਰੇ ਘਰ ਵਾਲੇ ਨੇ। ਤੁਸੀਂ ਕੱਢਿਆ ਮੇਰੇ ਲਈ ਕਦੇ ਸੂਟ ਐਵੇਂ?
ਅਗਲਾ ਮੈਂ ਤਾਂ ਇੱਕ ਚੋਇਸ ਦੱਸ ਦਿੰਦਾ, ਤੁਸੀਂ ਉਹ ਲੈਂਦੇ ਹੀ ਨਹੀਂ ਫਿਰ।
ਚੱਲ ਕੱਢੋ ਮੇਰੇ ਲਈ, ਮੈਂ ਦੇਖਦੀ ਹਾਂ ਅੱਜ ਕਿਹੜੀ ਚੋਇਸ।
ਅੱਜ ਨਹੀਂ ਕੱਢਣਾ, ਲੈ ਜਿੱਦਣ ਸੂਟ ਲੱਤੇ ਉਦਣ ਲੈਣਾ ਤਾਂ ਹੁਣ ਧੱਕੇ ਨਾਲੇ ਕੱਢ ਦਵਾਂ। ਅੱਜ ਸੂਟ ਲੱਤੇ ਵੇ ਸਾਰੇ ਤੁਸੀਂ, ਅੱਜ ਦਵਾ ਦਵਾਂ ਸੂਟ ਤੈਨੂੰ।
ਦਵਾਉਣਾ ਤਾਂ ਚੱਲ ਮੇਰੇ ਭਾਈ ਨੇ ਕੱਢਤਾ ਦਵੋ।
ਨਾ ਨਾ, ਮੈਂ ਨਹੀਂ ਕੱਢਣਾ ਹੈਗਾ। ਕਿੱਥੇ ਚੱਲ ਗਿਆ ਉਹ ਯਾਰ?
ਲੈਣ ਗਏ। ਉਹ ਦੇਖ ਤੇਰੀ ਲਾਡਲੀ ਕੀ ਕਰਦੀ, ਉਹਨੇ ਗਿਰਨਾ, ਗਿਰ ਜੂਗੀ।
ਰੀਤ, ਇੱਧਰ ਆ ਜਾ ਪੁੱਤ, ਤੇਰ ਜੂਗੀ। ਚਲੋ,
ਧੋਂਗੀ ਉਹ।
ਕਿਆ ਹੋ ਗਿਆ ਧੋਣ ਦੀ ਕਿਆ ਹੈਂ?
ਕਹਿੰਦਾ ਜੇ ਕਦੇ ਨਾ ਧੋਏ ਹੋਏ ਪਾ ਤਾਂ ਲਾਉਂਦੇ ਆ।
ਨਾ ਠੀਕ ਹੈ, ਤੈਨੂੰ ਤਾਂ ਹੀ ਇਕੱਠੇ ਦਵਾਤੇ।
ਇਹ ਲੈ ਲੈ।
ਤਿੰਨ ਮਾੜੇ ਹੁੰਨੇ ਆ।
ਚਾਰ ਹੋ ਗਏ, ਚਾਰ ਕਰਤੇ, ਚੌਥਾ ਕਰਤੇ।
ਚਾਰ ਕਰਤੇ ਚੱਲ।
ਚੱਲ ਚਾਰਾਂ ਬੱਟੇ ਮੈਨੂੰ ਤੂੰ ਇੱਕ ਸੂਟ ਦਵਾ ਦੇ।
ਹਾਂ,
ਉਹ ਰਹਿਣ ਦੇ, ਉਹੀ ਖਰਚਾ ਕਰਾਉਣਾ ਉਹਦਾ।
ਕੋਈ ਨਾ ਭਾਜੀ ਲੈ ਲੈਣ।
ਆਹ ਲੈ।
ਮੈਂ ਨਹੀਂ ਲੈਣਾ।
ਪੀਲਾ ਕਲਰ, ਗਰਮੀਆਂ 'ਚ ਮੱਛਰ ਮੱਖੀ ਸਾਰੀ ਇਹਦੇ ਪਰ।
ਮੈਂ ਨਹੀਂ ਲੈਣਾ। ਮੈਂ ਨਹੀਂ ਲੈਣਾ ਇਹ।
ਹਾਂ। ਮੈਨੂੰ ਲੱਗਦਾ ਤੈਨੂੰ ਉਰੇ ਸੇਲਜ਼ਮੈਨ ਨੇ ਲੱਗ ਜਾਣਾ, ਜਿਹੜੇ ਹਿਸਾਬ ਨਾਲ ਤੂੰ ਸੂਟ ਆਪ ਚੱਕ ਕੇ ਕੱਢਣ ਲੱਗਿਆ ਪਿਆ।
ਇੱਕ ਆਹ ਰੰਗ ਆਊਗਾ ਪਿਸਤਾ ਲਾਈਟ।
ਇੱਕ ਆਹ ਰੰਗ ਆ, ਪਿਸਤਾ ਕਲਰ।
ਇਹ ਆ ਦੇਖ ਪਰ ਸੰਦੀਪ, ਇਹ ਭੈਣੇ
ਕੁਸਮਾ,
ਹਾਂ
ਦਿਖਾਈ ਖੋਲ ਕੇ।
ਇਹਦੀ ਚੁੰਨੀ ਕਿਹੋ ਜਿਹੀ ਆ? ਹਰੀ ਚੁੰਨੀ ਇਹਦੀ ਹੈ।
ਇੱਕ ਇਹ ਆਊਗਾ ਪੀਚ ਰੰਗ।
ਇਹ ਚ ਪੀਚ, ਇੱਕ ਪੀਚ ਰੰਗ ਆਊਗਾ।
ਲਾ ਲਾ ਸੇਲਜ਼ਮੈਨ ਨੂੰ। ਹਾਂ,
ਇਹਦੀ ਮਹਿਰੂਨ ਚੁੰਨੀ ਹੈ।
ਲੈ ਵੀ।
ਮੇਰੇ ਕੋਲ ਮੈਨੂੰ ਆਹ ਪਿਆਰਾ ਲੱਗਦਾ।
ਦੱਸ।
ਇਹ ਕਿਹੜਾ
ਹੈਲੋ, ਮਿਊਟ ਕਰਤਾ।
ਕੁੜੀ ਨੇ ਹੱਥ ਲਾਤਾ ਹੋਣਾ ਉਹਦੇ ਨੇ।
ਹਾਂ ਹਾਂ,
ਮੈਂ ਕਿਹਾ ਤੁਸੀਂ ਆਪਣੀ ਪਸੰਦ ਦਾ ਹੀ ਲੈ ਲਓ ਬਾਪੂ, ਤੁਸੀਂ ਵਧੀਆ ਹੀ ਲੈਣਾ।
ਲੈ ਹੁਣ ਦੇਖਿਆ,
ਨਹੀਂ ਗੱਲ ਇਹ ਨਹੀਂ ਹੈਗੀ, ਮੈਂ ਹੁਣ ਤੈਨੂੰ ਕਲਰ ਚੁਆਇਸ ਜਿਹੜਾ ਤੂੰ ਕਹਿੰਦੀ ਵੀ ਮੈਨੂੰ ਕੰਮ ਨਹੀਂ ਚਾਹੀਦਾ, ਉਹ ਹਿਸਾਬ ਨਾਲ ਇਹਨੇ ਆਹ ਕੱਢ ਕੇ ਲਿਆਂਦਾ ਵੀ ਕੰਮ ਆਹੀ ਹੈ, ਮੂਰੀਆਂ ਤੇ ਵੀ ਕੰਮ ਆ, ਗਲੇ ਤੇ ਯਾਰ ਪੱਲੇ ਤੇ ਵੀ ਆ।
ਆਹ ਜਿਹੜਾ ਸੰਦੀਪ ਆ ਦਿਖਾਇਆ ਪਿੰਕ ਪਿੰਕ ਜਿਹਾ ਨੀ ਸੋਹਣਾ।
ਪਿੰਕ ਵੀ ਸੋਹਣਾ ਜਿਹਾ ਨਾ, ਮਹਿਰੂਨ ਚੁੰਨੀ ਹੈ, ਪੀਚ ਹੈ ਇਹ।
ਉਹ ਖੜ ਜਾ ਤੂੰ ਕਰ।
ਖੋਲੀ ਚੁੰਨੀ, ਚੁੰਨੀ ਖੋਲੀ।
ਚੁੰਨੀ ਦਿਖਾਈ।
ਵੀਰੇ, ਕੀ ਵੀਰੇ? ਮੈਂ 10 ਤਾਂ ਰੇਟ ਆਉਣਾ ਤੁਹਾਨੂੰ। ਹਾਂ 10 ਕਿੱਧਰ ਹੈ? 350 ਇੱਧਰ।
ਆ ਦੂਜੇ ਨਾਲ ਕਿਹੜੀ ਚੁੰਨੀ ਆ ਦੂਸਰੇ ਨਾਲ?
ਮੂੰਗੀਆ ਹਰੇ ਮਹਿੰਦੀ ਰੰਗ।
ਜਿਹੜਾ ਪਿਸਤਾ ਕਲਰ ਉਹਦਾ ਨਾ ਮੂੰਗੀਆ ਚੁੰਨੀ ਆ, ਮਹਿੰਦੀ ਰੰਗ ਦੀ।
ਖੁੱਲੀ ਚੁੰਨੀ ਦੇਖਦੇ ਆ ਜੱਚਦੀ ਕਿਹੜੀ ਆ।
ਤਾਂ ਇਹ ਸਭ ਹੀ ਚੱਲ ਰਹੀ ਹੈ। ਜਿਹੜਾ ਸੂਟ ਲੈ ਲਵਾ ਸੂਟ ਉਹ ਇੱਕ ਦੇ ਦੂਗੀ।
ਹੈ?
ਹਾਂ, ਡਾਰਕ ਡਾਰਕ ਮੈਚਿੰਗ ਕਰਦੇ।
ਇਹਦੇ ਨਾਲ ਕੋਈ ਵਿੱਕਾ ਪਾਇਆ ਹੈ।
ਦੇਖ ਲਾ, ਦੇਖ ਲਾ, ਜੇ ਉਹ ਪਹਿਲੇ ਵਾਲਾ, ਸਭ ਤੋਂ ਪਹਿਲੇ ਵਾਲਾ ਲੈਣਾ ਤਾਂ ਉਹ ਲੈ ਲਾ। ਉਹਦੇ ਨਾਲ ਵੀ ਅਜੀ ਸੰਦੀਪ ਜਿਹੜਾ ਸਭ ਤੋਂ ਪਹਿਲੇ ਨਾਲ ਖਾਸ ਆ, ਉਹਦੇ ਨਾਲ ਵੀ ਚੁੰਨੀ ਅਲੱਗ ਆ।
ਹਾਂ
ਮੋਰ ਪੰਛੀਆਂ।
ਆ ਇਹ ਤੇ ਉਹਦੇ ਨਾਲ ਆ ਇਹ ਹੈ ਨਾ।
ਹਾਂ, ਫਰੋਜੀ ਨਾਲ ਮੋਰ ਪੰਖੀ ਆ।
ਹਾਂ, ਮੋਰ ਪੰਖੀਆਂ ਨਹੀਂ ਆਈ, ਲੈ ਲਾ। ਮੋਰ ਪੰਖੀਆਂ ਨਹੀਂ ਦੇਖ ਲਾ, ਭਾਬੀ ਨੂੰ ਕਹਦੇ ਆ ਜ਼ਿਆਦਾ ਠੀਕ ਲੱਗਦਾ ਹਨਾ। ਮੋਰ ਪੰਖੀਆਂ ਤੈਨੂੰ ਕਿਹੜਾ ਸੰਦੀਪ ਤਿੰਨਾਂ ਚੋਂ ਕਿਹੜਾ ਸੋਹਣਾ ਲੱਗਦਾ?
ਮੈਨੂੰ ਤਾਂ ਤਿੰਨੇ ਸੋਹਣੇ ਲੱਗਦੇ ਆ।
ਮੈਂ ਇੱਥੇ ਜੇ
ਤਿੰਨੇ ਲੈ ਲਓ।
ਕਿੰਨੇ ਲੈ ਜਾ ਭਾਈ, ਇੱਕ ਇੱਕ ਕਰਕੇ। ਹਾਂ ਭੈਣਾ, ਪਾਣਾ ਤਾਂ ਆਪਾਂ ਰੋਜ਼
ਆਈ ਦੇ
ਆਈ ਟ੍ਰਿਪਲ ਵਾਲਾ ਤਾਂ।
ਇੱਕ ਉਹਦੇ ਵਧੀਆ ਚਾਹ ਆ ਡਿਜ਼ਾਈਨ ਚੱਲ ਰਿਹਾ, ਬਹੁਤ ਚੱਲ ਰਿਹਾ।
ਦੇਖ ਲੈ ਸੰਦੀਪ, ਕਿਹੜਾ ਚੱਕਣਾ ਤਿੰਨਾਂ ਚੋਂ ਇੱਕ ਚੱਕ ਲੈ, ਦੇਖ ਲੈ ਜਿਹੜਾ ਤੈਨੂੰ ਜੱਚਦਾ ਜਾ।
ਚੱਕ ਲਾ, ਚੱਕ ਲਾ ਭੈਣੇ ਕਹਿੰਦੀ।
ਦੱਸੋ ਕਿਹੜਾ ਰਸਤਾ? ਆਹ ਦੇਖਿਆ ਤੇਰੇ ਵੀਰੇ ਨੇ ਆਹ ਕਰਿਆ ਸਿਲੈਕਟ,
ਚੱਕ ਲਾ ਵੀ, ਚੱਕ ਲਾ।
ਆਹ ਹੈ ਜਦ ਉਹਦੇ ਕੋਲ ਮੈਂ ਪਾਇਆ ਹੋਇਆ ਦੇਖਿਆ ਹੈ ਆਹ ਕਲਰ ਤਾਂ, ਇਹਦੇ ਨਾਲ ਦੀ ਚੁੰਨੀ ਵੀ ਹੈਗੀ ਉਹਦੇ ਕੋਲ। ਉਹ ਕਲਰ ਅਲੱਗ ਜਿਹਾ ਹੈ। ਆਹ
ਪਿਸਤਾ ਕਲਰ ਡਿਸਾਈਡ ਕਰਿਆ ਤੇਰੇ ਵੀਰ ਨੇ।
ਆਹ ਚੁੰਨੀ ਵੀ।
ਠੀਕ ਆ, ਵੀਰ ਨੂੰ ਵੀ ਪਤਾ ਹੀ ਆ ਭੈਣਾਂ ਦਾ।
ਹਾਂ ਹਾਂ,
ਹਾਂ ਬਸ ਫਿਰ ਆਹ ਲੈ ਲੈਣਾ।
ਚੱਕ ਲੈ, ਫੜ ਲਿਆ।
ਓਕੇ,
ਆ ਕਿਆ ਭਰਿਆ?
ਇੱਕ ਹੀ ਨੰਬਰ।
ਕੀ ਪ੍ਰਾਈਸ ਹੈ ਇਹਦਾ?
ਆ ਗਿਆ, ਆ ਗਿਆ। ਤੁਸੀਂ ਸੂਟ ਲਓ ਭੈਣ ਮੇਰੀ।
ਹੈਲੋ, ਹਾਂ ਮਨਪ੍ਰੀਤ। ਹਾਂ ਹਾਂ,
ਲਓ ਜੀ, ਉੱਧਰ ਦੇ ਫੋਨ ਆ ਗਿਆ ਉਹਨਾਂ ਦੀ ਭੈਣ ਦਾ, ਤੇ ਇੱਧਰ ਦੇਖਦਾ ਮੈਂ ਹੁਣ। ਇਹਨਾਂ ਨੇ ਵੀ ਆਪਣਾ ਰੇਲ ਬਣਾਈ ਪਿਆ ਦੋਹਾਂ ਜਣਿਆਂ ਨੇ, ਸੂਟ ਕੱਢ ਕੱਢ ਕੇ ਦੇਖੀ ਜਾਓ ਵੀ।
ਵਧੀਆ ਰੇਲ ਠੀਕ ਕਰਵਾਇਆ ਉਹ ਕਹਿੰਦੇ ਕਢਾਈ ਨੂੰ ਨਹੀਂ ਰਫੂ ਕਰਾ ਕੇ ਫਿਰ ਕਰ ਦਾਂਗੇ।
ਹਾਂ, ਕਿੰਨੇ ਕੁ ਕਰ ਲਏ?
ਉਹ 10 ਤਰੀਕ ਨੂੰ
ਹੈਲੋ,
ਚਾਰ ਕਰ ਲਏ।
ਇਹ ਵੀ ਨਹੀਂ ਹਟਦਾ ਹੈਗਾ ਅੱਜ।
ਵੀ ਮੈਂ ਰੇਲ ਬਣਾਉਣੀ ਆ ਜਾ ਕੇ,
ਓ ਚੱਲ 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 ਚੱਲ।
ਲੱਗ ਗਿਆ ਮੈਨੂੰ ਪਤਾ।
ਆਹ ਕਲਰ ਉਹ ਫੇਰ ਤਾਂ ਵਿੱਚ ਹਰਾ ਜਿਹਾ ਪਾ ਲਿਆ ਚੱਕ ਕੇ ਇੱਕ।
ਨਹੀਂ, ਹਰਾ ਨਹੀਂ, ਇਹ ਤਾਂ ਦੂਆ ਹੀ।
ਉਹ ਸਾਰਾ ਉੱਧਰ ਚਲੇ ਗਿਆ।
ਉਹ ਨਹੀਂ, ਇਹ ਵਧੀਆ ਨਹੀਂ ਲੱਗਦਾ ਯਾਰ, ਉਹ ਵਧੀਆ ਨਹੀਂ ਲੱਗਦਾ। ਬਾਕੀ ਇਹਦੀ ਸੁਰਿੰਦਰ ਦੀ ਚੋਇਸ ਆ, ਸੁਰਿੰਦਰ ਨੂੰ ਵਧੀਆ ਲੱਗਦਾ ਲੈ ਲੈ ਬਾ, ਲੈ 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 ਪੁੱਤ ਲੈ, ਉਹ ਪੁੱਤ ਲੈ ਤੂੰ, ਜਿਹੜਾ ਤੈਨੂੰ ਸੋਹਣਾ ਲੱਗਿਆ ਲੈ ਤੂੰ, ਕੋਈ ਚੱਕਰ ਨਹੀਂ ਹੈਗਾ।
ਹਾਂ,
ਇਹ ਤਾਂ ਘਰ ਪਾਉਣ ਵਾਲੇ ਸੂਟ ਆ, ਕਿਹੜੇ ਕਿਤੇ ਆਉਣ ਜਾਣ ਨੂੰ ਪੈਣੇ ਆ।
ਹਾਂ, ਮੋਰਿੰਡੇ ਆਈ ਤੀ ਉਹ ਸੂਟ
ਹਾਂ, ਉਹੀ ਕਹਿੰਦਾ ਮੈਂ, ਘਰ ਨੂੰ ਘਰ ਪਾਉਣ ਵਾਲੇ ਸੂਟ ਆ, ਜਿਹੜਾ ਤੇਰਾ ਦਿਲ ਕਰਦਾ ਉਹ ਲੈ ਲੈ ਤੂੰ, ਕੋਈ ਚੱਕਰ ਨਹੀਂ ਹੈਗਾ।
ਹਾਂ,
ਹਾਂ, ਲਾ ਕੇ ਦੇਖ, ਵਧੀਆ ਲੱਗਦਾ। ਹਾਂ, ਵਧੀਆ ਲੱਗਦਾ।
ਮੈਨੂੰ ਤਾਂ ਆਹ ਫੱਬਿਆ ਰੰਗ ਥੋੜਾ ਜਿਹਾ,
ਹਾਂ ਹਾਂ,
ਵੀਰੇ, ਇਹਦੇ ਨਾਲ ਦੀ ਲਾਈਨਿੰਗ ਵੀ ਦੇ ਦੇ।
ਇਹਦਾ ਵਧੀਆ ਲੱਗਿਆ।
ਇਹ ਸੰਦੀਪ ਕਹਿੰਦੀ ਆ ਲੈ ਲੈ ਤੂੰ, ਦੱਬ ਲੈ ਯਾਰ, ਇੱਥੇ ਗਿਆ ਹੈ। ਜਿਹੜਾ ਵਧੀਆ ਲੱਗਦਾ ਤਾਂ
ਇੱਕ ਰੰਗ ਹੋਰ ਲੈ ਲੈਂਦੇ ਇਹ ਚ।
ਇਹਦੇ ਚ ਦੇਖ ਲੈ ਕਲਰ ਕਿਹੜੇ ਹੈਗੇ, ਉਹਨੂੰ ਵੀਰ ਨੂੰ ਕਹਿਣਾ ਪੈਣਾ। ਉਹਦੇ ਚ ਦਿਖਾਈ ਭਾਜੀ ਕਲਰ, ਆਹ ਸੂਟ 'ਚ ਕਲਰ ਕਿੱਥੇ ਕੁ ਪਿਆ ਹੈ?
ਹਾਂਜੀ ਹਾਂਜੀ।
ਕੱਢਿਓ ਤਾਂ ਸੱਪ ਬਾਹਰ ਨੂੰ
ਕਿੱਥੋਂ ਦੇ ਮੈਨੂੰ ਆ ਗਿਆ।
ਅੱਛਾ, ਡੇਲੀ ਯੂਜ਼
ਕਿਹਨੂੰ ਲੈਣਾ?
ਤੇਰੇ ਵਾਸਤੇ।
ਮੈਂ ਨਹੀਂ ਲੈਣਾ, ਮੈਂ ਤਾਂ ਮਜ਼ਾਕ ਕਰਦੀ ਆ।
ਉਹ ਨਹੀਂ ਲੈਣਾ ਨੇ, ਮੈਂ ਜਾ ਕੇ ਸੂਟ ਤਾਂ ਬਹੁਤ ਹੈ, ਤੂੰ ਪਤਾ ਨਹੀਂ ਸੇਮ ਹੀ ਪਿਆ ਹੋਈ ਕਲਰ 'ਚ ਜੇ ਲੈਣਾ।
ਸੇਮ ਲੈਣਾ, ਸੇਮ ਪਿਆ
ਆਹ ਦੇਖੋ, ਮਿਲ ਗਿਆ ਤੇ ਜੱਸੂ 250
250 ਦਾ ਹੀ ਆ, ਤਿੰਨ 350 ਦਾ ਪਤਾ ਨਹੀਂ।
ਚੁੰਨੀ ਨਹੀਂ ਹੋਣੀ ਇਹਦੇ ਨਾਲ।
ਅਸਟੋਲ
ਹੈਗਾ ਹੈਗਾ ਭੈਣ ਮੇਰੀ ਇਹ।
ਸਟਾਲ ਨਹੀਂ ਮੈਂ ਲੈਣਾ।
ਚਲੋ
ਚੁੰਨੀ ਲੈ ਲਈ।
ਕੋਈ ਨਹੀਂ, ਸਟਾਲ ਛੱਡ ਦੇ, ਬੱਚੇ ਦਾ ਲੈ ਲੂ, ਕੋਈ ਬਣਾ ਲੂਗਾ, ਕੋਈ ਚੁੰਨੀ ਲੈ ਲਿਓ।
ਹਾਂ,
ਹਾਂ,
ਨਹੀਂ ਵੀਰੇ, ਮੈਂ ਨਹੀਂ ਲੈਣਾ,
ਆ ਦੇਖੋ,
ਡੇਲੀ ਵਾਸਤੇ ਚਾਹੀਦਾ। ਆ ਲਓ, ਆ ਲਓ,
ਛੱਡ ਚੁੰਨੀ।
ਉਹ ਲੈਣਾ ਨਹੀਂ ਇਹਨੇ ਸੂਟ।
ਮੈਰੂਨ ਬੂਟੀ ਪੈਨ ਗ੍ਰੀਨ।
ਮੈਨੂੰ ਲਾਈਨਿੰਗ ਦੇ ਦੇ। ਕਿੰਨੇ ਦਾ ਇਹ?
ਆਹ ਸੂਟ ਦੇਖ ਕਿਆ ਵਧੀਆ ਆ।
ਕਿਹੜਾ ਹਾਈ
ਹਾਂ, ਕਲਰ ਦੇਖੀ ਜਾਂਦਾ ਵਾ, ਕਲਰ ਡਿਫਰੈਂਟ ਲੋ, ਕਲਰ ਸਾਰਿਆਂ ਨਾਲ ਤੇ ਅਲੱਗ ਦਾ ਹੋਵੇ, ਜਿਹੜਾ ਕਿਸੇ ਕਿਸੇ ਨੇ ਪਾਇਆ ਵਾ ਹੋਵੇ।
ਆ ਲਓ ਮੂੰਗੀ ਆ,
ਹਾਂ,
ਰੈੱਡ ਵਾਈਨ।
ਨਾ ਮੈਂ ਵੀਰੇ
ਉਹ ਛੋਲ ਆਪਾਂ ਨਾਲੇ ਨਾਲੇ ਵੀ ਨਹੀਂ
ਇਹਦਾ ਫਰੀ ਆ ਭਾਈ ਨਾਲ।
ਨਹੀਂ,
ਸੌਲ ਤਾਂ ਫਰੀ ਆ ਨਾਲ।
ਹੋਰ
ਮੈਨੂੰ ਚੁੰਨੀ ਵਾਲਾ ਦਿਖਾ ਦੋ ਮੋਟਾ।
ਚੁੰਨੀ ਨਾਲ ਨਹੀਂ ਭੈਣਾ ਆ ਰਿਹਾ, ਅੱਜ ਕੱਲ ਸਟਾਲ ਨਾਲ ਹੀ ਆ ਰਿਹਾ।
ਆ ਛੋਲ ਤੇਰੇ ਵਧੀਆ
ਆਉਂਦੇ ਆ ਚੁੰਨੀ ਨਾਲ ਵੀ, ਇਹ ਤਾਂ ਹੋ ਨਹੀਂ ਸਕਦਾ ਵੀ ਚੁੰਨੀ ਨਾਲ ਸੂਟ ਨਹੀਂ ਆਉਂਦੇ।
ਪਤਾ ਕੀ ਆ ਹੁਣ ਜਿਹੜਾ
ਉੱਧਰ ਉੱਧਰ ਉਹਦਾ ਸੌਲ ਵੀ ਦੇਣ ਨੂੰ ਤਿਆਰ ਹੋ ਗਿਆ ਉਹਦੇ ਬਦਾਲੇ ਵੀ ਆਹ ਦੇਖ ਟੌਰ ਲੱਗਦੀ
ਉਹਦੇ ਨਾਲ ਦੀ ਲਾਈਨਿੰਗ ਵੀ।
ਕਿੰਨਾ ਵਧੀਆ ਲੱਗਦਾ।
ਉਹ ਮੈਂ ਨਹੀਂ ਲੈਂਦੀ ਸਟਾਲ, ਮੇਰੇ ਐਂ ਰੁਲ ਜਾਂਦੇ ਪਏ,
ਕਿੱਲਾ
ਉਹ ਨਹੀਂ ਰੋਲਦੇ,
ਮੈਨੂੰ ਪਤਾ ਹੈ।
ਐਨੇ ਨੀ ਲੈਣਾ।
ਕੱਲਾ ਸੂਟ ਲੈ ਲੈਂਦੀ ਆ ਮੈਂ, ਚੁੰਨੀ ਰਹਿਣ ਦਿੰਦੀ, ਚੁੰਨੀ ਬਾਅਦ ਚ ਲੈ ਲੂੰ ਸਾਈ।
ਹਾਂ,
ਕੋਈ ਗੱਲ ਨੀ, ਮੈਨੂੰ ਦੇ ਦੀ ਫ੍ਰੀ, ਮੈਂ ਇਹਨੂੰ ਦੇ ਦੂੰਗਾ।
ਆਹ ਉਹ ਦੇਖੋ ਹੈਗਾ ਉਹਦੇ ਰੈੱਡ ਕਲਰ ਦਾ ਸੂਟ ਪਿਆ।
ਕਿਹੜਾ
ਉਹਨੂੰ ਭੈਣ ਨੇ ਰੈੱਡ ਕਲਰ ਦੇਣਾ, ਉਹਨਾਂ ਨੇ ਆਪਣੀ ਚੋਇਸ ਦਾ ਕਰਨਾ।
ਚੱਲ ਚੱਕ ਜਿਹੜੇ ਤਾਂ ਕਰੇ ਸਿਲੈਕਟ।
ਇੱਕ ਆਹ ਹੈ,
ਹਾਂ,
ਕੱਢ ਲਓ, ਕੱਢ ਲਓ ਜਿਹੜਾ ਜਿਹੜਾ ਲੈਣਾ।
ਉੱਤੇ ਗਿਆ ਆ ਬੜੇ
ਵੈਸੇ ਆ ਰੰਗ ਸਿਲੈਕਟਡ ਜੇ ਵਧੀਆ ਰੰਗ। ਹਾਂ, ਵਾਈਨ ਕਲਰ ਬਹੁਤ ਪਿਆਰਾ ਲੱਗੂਗਾ ਭੈਣ, ਵਧੀਆ ਲੱਗੇਗਾ ਤੁਹਾਡੇ ਦਾ ਰੰਗ ਭੈਣ।
ਪਤਾ ਵਧੀਆ ਇਹ ਕਲਰ ਰੱਖ ਤੂੰ। ਆਹ ਕਲਰ ਤਿੰਨੇ ਵਧੀਆ ਜਿਹੜੇ ਕੱਢੇ ਵੇ।
ਵਾਈਨ ਵੀ, ਮੋਰ ਪੰਖੀਆ ਵੀ, ਆ ਵੀ ਕਲਰ
ਮਾਰੇ
ਹਾਂ
ਵਧੀਆ, ਬਹੁਤ ਪਿਆਰਾ ਲੱਗੂਗਾ ਬਣ ਕੇ।
ਆ ਤੈਨੂੰ ਵਧੀਆ ਕੱਢੇ ਹੋਤੇ। ਮੈਂ ਚੌਥਾ ਕਰ ਲੈ ਜਿਹੜਾ ਕਰਨਾ ਤਾਂ
ਹਾਂ, ਉਹ
ਚੌਥਾ
ਗ੍ਰੀਨ ਮੂੰਗੀਆ ਕਰ ਲਓ, ਗ੍ਰੀਨ ਕਰ ਲਓ, ਪੀਚ ਕਰ ਲਓ, ਮੈਰੂਨ ਕਰ ਲਓ, ਰਾਣੀ ਆ ਦੇਖੋ ਬਰੀਕ ਬੂਟੀ ਰਾਣੀ
ਐ
ਆਈ ਲੈਣਾ।
ਪਿਆ, ਆ ਵੀ ਵਧੀਆ ਲੱਗੇਗਾ ਸ਼ੇਡ ਤੁਹਾਡੇ ਪਰ।
ਉਹ ਮੈਂ ਕਹਿਤਾ ਇਹਨੂੰ ਤਾਂ ਆਹ ਲੈ ਲੈ ਸੁਰਿੰਦਰ, ਜੇ ਤੈਨੂੰ ਵਧੀਆ ਲੱਗਦਾ ਲੈ ਲੈ, ਕੋਈ ਚੱਕਰ ਨਹੀਂ। ਇਹ ਕਿਆ ਉਮਰ ਵੱਟਿਆ,
ਇਹਦਾ ਕੀ ਪ੍ਰਾਈਸ ਆ?
ਹਾਂ ਵਧੀਆ।
ਆ ਰਾਣੀ ਰੰਗ ਵੀ ਵਧੀਆ ਲੱਗੂਗਾ ਇਹਨਾਂ ਦੇ।
ਸਰਦੀਆਂ ਨਿਕਲਣੀਆਂ ਬਸ।
ਇਹਦਾ ਕੀ ਪ੍ਰਾਈਸ ਆ?
1350 ਦਾ ਭੈਣ।
ਆ ਵੀ ਕੈਂਸਲ ਕਰ ਦੇ ਸੁਰਿੰਦਰ, ਆ ਵੀ ਕੈਂਸਲ ਕਰ ਦੇ। ਕਰ ਦੇ ਕੈਂਸਲ।
ਕਹਿੰਦੇ
ਨਾ ਨਾ, ਕੈਂਸਲ ਕਰ ਦੇ, ਵਧੀਆ ਨਹੀਂ ਲੱਗਿਆ ਮੈਨੂੰ ਇਹ। ਪਹਿਲਾਂ ਪਹਿਲਾਂ ਵਧੀਆ ਲੱਗਿਆ ਤਾਂ ਮੈਨੂੰ ਇਹ, ਹੁਣ ਨਹੀਂ ਵਧੀਆ ਲੱਗਦਾ।
ਆ ਵਧੀਆ।
ਆਹ ਸਟਾਲ ਜੀ ਵਿੱਚ ਪਾ ਦੇ।
ਆ ਸੋਹਣਾ ਨਹੀਂ ਲੱਗਿਆ।
ਵਧੀਆ ਲੱਗੂ ਵੀਰੇ। ਆ ਲਓ, ਪਤਾ ਕੀ ਆ, ਕੋਈ ਵੀ ਚੀਜ਼ ਆ ਨਾ, ਜਦ ਸੂਟ ਪ੍ਰੋਪਰ ਆਪਾਂ ਪਾਣਾ ਬਣ ਜਾਂਦਾ ਨਾ, ਫੇਰ ਉਹਦੀ ਲੁੱਕ ਦੇਖੀ। ਆਹ ਸੂਟ
ਇਹ ਭਾਗ ਨਹੀਂ ਦੇਖਦੀ।
ਲੈ ਪਾ ਕੇ ਨੀ ਦੇਖ, ਸਵਾ ਕੇ ਹੁਣੇ ਪਾ ਲਾ। ਆ ਸੁਣ ਲੋ, ਕਹਿੰਦਾ ਪਾ ਕੇ ਨੀ ਦੇਖਦੀ।
ਹੂੰ।
ਆ ਸਟੋਲ
ਸ਼ਾਲ ਸਟਾਲ ਦੀ ਬੁੱਕਲ ਮਾਰਨ ਨੂੰ ਕਹਿੰਦਾ ਉਹ।
ਉਹ ਮੈਂ ਸਟਾਲ ਲੰਦੀ ਓ ਨੀ।
ਮੰਮੀ ਨੂੰ ਇੰਨੇ ਪਸੰਦ ਹੈ ਸਟੋਲ।
ਹੂੰ।
ਹਾਂ, ਸਟਾਲ ਆ ਮੰਮੀ ਕੋਲ ਸਟਾਲ।
ਸਟੋਲ ਵੀ ਆ। ਆ ਲੈ, ਆ ਲੈ, ਦੇਖ ਭਾਜੀ ਕਿੰਨੀ ਸੋਹਣੀ ਲੱਗਦੀ ਭਾਜੀ, ਇਹ ਕਿੰਨੀ ਸੋਹਣੀ ਲੱਗਦੀ।
ਮੂੰਹ ਦੇਖ ਲੱਗੇ ਜਾਂ ਬਣਾਇਆ ਵਾ। ਰਹਿਣ ਦੇ ਨੇ, ਲੈਣਾ ਹੀ ਨਹੀਂ ਯਾਰ।
ਛੱਡ ਦੇ।
ਹਾਂ।
ਹੁਣ ਮੈਂ ਪਾਈ ਵੀ ਨਾ।
ਵੀਰੇ, ਕਾਫੀ ਰੰਗ ਦੇਖਿਓ, ਇਹਨਾਂ ਦਾ ਕਾਫੀ ਜੱਚੂਗਾ ਨਹੀਂ।
ਆਹ ਦੇ ਕਿੰਨਾ ਸੋਹਣਾ।
ਭਾਜੀ ਇਹਨਾਂ ਨਹੀਂ ਪਾਉਣੇ, ਅਸੀਂ ਸਿਲੈਕਟ ਕਰੂੰਗੇ। ਦੋਹੇ ਮੀਆਂ ਬੀਬੀ ਆਏ, ਆਪਸ ਚ ਕਰੂੰਗੇ। ਮੈਂ ਤਾਂ ਸਲਾਹਕਾਰ ਆ, ਕਿਤੇ ਸਲਾਹ ਦੇ ਦਿੰਦਾ ਵਿੱਚ ਨੂੰ ਤਾਂ ਸਰ ਜਾਂਦਾ।
ਬਹੁਤ ਵਧੀਆ।
ਜੇ ਸਲਾਹ ਮੰਨ ਲਈ ਤਾਂ ਬੱਲੇ ਬੱਲੇ, ਨਹੀਂ ਫਿਰ ਥੱਲੇ ਥੱਲੇ।
ਕੋਈ ਨਹੀਂ, ਭੈਣ ਭਾਈ ਆ ਸਲਾਹ ਮੰਨਣ ਨੂੰ।
ਹਾਂ, ਇੱਕ ਸੂਟ ਬਦਲਦੇ ਬਦਲਦੇ ਪੰਜ ਸੂਟ।
ਇਹਦੇ ਨਾਲ ਕਿਆ ਹੈ?
ਮਨੂ, ਆ ਦੇਖੀ ਭੈਣ ਕੋਲ ਵੀ ਕਿਹੜਾ ਸੂਟ ਕਿਹੜਾ, ਇਹਦੇ ਨਾਲ ਸ਼ਾਲ ਕਿਹੜਾ।
ਪਸ਼ਮੀਨਾ ਦਾ ਹੈ।
ਇਹਦੇ ਨਾਲ ਹੈ ਕਿਆ ਹੈ?
ਦੇਖੀ, ਸ਼ਾਲ ਹੋਊਗਾ ਭੈਣ ਨਾਲ,
ਸੋ ਟੌਲੇ ਨਾਲ।
ਸ਼ਾਲ ਹੀ ਆ ਰਿਹਾ ਭੈਣ ਸਾਰੇ ਨਾਲ।
ਚੁੰਨੀ ਨਹੀਂ ਆਉਂਦੀ।
ਤੈਨੂੰ ਕਹੀ ਤਾਂ ਜਾਂਦੇ ਵੀ ਚੁੰਨੀ ਆਉਂਦੀ ਨਹੀਂ।
ਆ ਭੈਣ ਆਏਗੀ ਚੁੰਨੀ ਇੱਧਰ ਵੀ ਵਰਕ ਆਏਗੀ।
ਚਾਰ ਹੋ ਗਏ ਬਸ, ਬਹੁਤ ਆ। ਇਹ ਤਾਂ ਚਾਰ ਪੂਰੇ ਹੋ ਗਏ।
ਮੈਂ ਨਹੀਂ ਲੈਣਾ, ਫੇਰ ਲਊਂਗੀ, ਇਕੱਠਾ ਹੀ ਬੜਾ
ਛੱਡ, ਰਹਿਣ ਦੇ, ਚਲੋ ਯਾਰ, ਟਾਈਮ ਬਹੁਤ ਹੋ ਗਿਆ।
ਮੋਨੂ,
ਲਊਂਗੀ।
ਹੁਣ ਲੈ ਲੈ, ਹੁਣ ਆਇਆ ਹੁਣ।
ਟਾਈਮ ਸਮਝ ਲੈ 4:15, 4:30 ਹੋ ਚੱਲੇ।
ਲੈ ਲਾ ਵੀ ਮੇਰੇ ਕੋ ਮੈਂ ਹੱਥ ਨਹੀਂ ਆਉਂਦਾ ਤੇਰੇ।
ਮੋਨੂ, ਆ ਚਾਰ ਸੂਟ ਫੜ, ਆ ਚਾਰ ਸੂਟ
ਹਾਂ, ਸੂਟ ਹੀ ਸੂਟ ਹੋ ਜਾਣਾ ਸੰਦੀਪ, ਸਦਾਇਣਾ ਹੋ ਜਾਣਾ ਦਾ ਸੂਟਾਂ ਨਾਲ।
ਉਹ ਟਾਈਮ ਹੈਗਾ।
ਨਹੀਂ, ਘਰ ਨੂੰ ਪਾਉਣਾ ਹੈ, ਘਰ ਨੂੰ ਤਾਂ ਜਿਹੜੀ ਮਰਜ਼ੀ ਲੈ ਲਾ।
ਰੂਟੀਨ ਚ ਪਾਉਣ ਵਾਸਤੇ ਤਾਂ ਕਾਟਨ ਦਾ ਲੈ ਲਓ ਜਾਂ ਦੂਜਾ ਲੈ ਲਓ, ਕੋਈ ਵੀ ਦੁਪੱਟਾ ਲੈ ਸਕਦੇ ਆਪਾਂ ਨਾਲ।
ਇਹ ਚ ਕਲਰ ਹੈਗੇ ਆ ਹੋਰ?
ਨਹੀਂ ਭੈਣੇ, ਸੋਲੋ ਪੀਸ ਰਹਿ ਗਿਆ, ਇੱਕ ਅੱਧਾ ਪੀਸ ਹੀ ਪਿਆ ਬਾਕੀ ਤਾਂ ਸਾਰੇ ਸ਼ਾਲਾਂ ਵਾਲੇ ਪਏ ਆ। ਆਹ ਲਓ,
ਆਹੀ ਜ਼ਿਆਦਾ ਸੋਹਣਾ ਨਾ, ਡਾਰਕ ਜਿਹਾ ਰੰਗ, ਉਹ ਤਾਂ ਫਿੱਕਾ ਜਿਹਾ।
ਹੂੰ।
ਸ਼ਾਲ ਵਾਲੇ
ਆਹੀ ਦੇ ਦੋ ਬਸ ਇੱਕ।
ਆ ਦੇ ਪੀਸ
ਠੀਕ ਆ। ਹਾਂ, ਚੁੰਨੀ ਆ ਉਹ ਡਾਈ ਹੋ ਜਾਂਦੀ ਆ, ਕੋਈ ਚੱਕਰ ਨਹੀਂ।
ਕਿਹੜਾ
ਚੁੰਨੀ ਦੇ ਐ ਕਰੀ ਮੈਨੂੰ ਪੈਸੇ ਦੇ ਦੀ।
ਚੁੰਨੀ ਦਾ ਸਾਰਾ ਕਾਫੀ ਰੰਗ ਮਿਲ ਜਾਣੇ ਬਥੇਰੇ ਨਾਲ।
ਇਹਨੇ ਚੁੰਨੀ ਦੇ ਪੈਸੇ ਦੇ ਦੇਣੇ ਆ। ਤੂੰ ਦੇਖ ਲਾ।
ਸ਼ੰਕਰਾ
ਇਹ ਚਾਰ ਦਾ ਤਾਂ ਬਾਤ ਨਹੀਂ।
1250 ਦੀ ਰੇਂਜ।
ਮੈਂ ਤਾਂ ਘਰ ਪਾਉਣੇ ਨੂੰ ਲਿਆ।
ਘਰ ਨੂੰ ਤਾਂ ਉਹ ਵਧੀਆ ਜਿਹੜੇ ਤੁਸੀਂ ਦੱਸਿਆ, ਹਾਂ, ਉਹ ਰਫ ਪਾਉਣ ਵਾਸਤੇ।
ਘਰ ਜੋਗੇ ਹੀ ਲਏ ਆ।
ਆਉਣ ਜਾਣ ਨੂੰ ਲੈ ਲਾ।
ਇਹ ਬਾਹਰ ਅੰਦਰ ਦਾ ਸੂਟ ਆ, ਵਧੀਆ ਰਹਿੰਦਾ। ਹਾਂ, ਸ਼ੰਕਰ ਦਾ ਆ ਲਓ, ਜਾਂ ਅੰਦਰ ਨੂੰ ਆ ਰੱਖੋ ਰਾਜਾ ਰਾਣੀ, ਅੱਜ ਕੱਲ੍ਹ ਬਹੁਤ ਚੱਲਦਾ ਵੂਲਨ ਚ, ਵੂਲਨ ਚ।
ਰਾਜਾ ਰਾਣੀ ਮੈਂ ਨਹੀਂ ਲੈਣਾ।
ਇੰਨੀ ਠੰਡ ਵੀ ਨਹੀਂ ਆਈ ਇੰਨੇ।
ਗਾ ਸਵਾ ਕੇ ਰੱਖ ਲਓ ਪੇਟੀ 'ਚ, ਜੇ ਜ਼ਿਆਦਾ ਆ ਗਿਆ ਤਾਂ ਕੱਢ ਲਿਓ, ਨਵਾਂ ਲੈ ਲਿਓ। ਹਾਂ, ਇੱਕ ਨਹੀਂ ਪਏ ਪਹਿਲਾਂ ਵੀ।
ਨਹੀਂ ਨਹੀਂ, ਉਹ ਲੈ ਲਿਆ, ਬਸ ਇੱਕੇ ਲੈਣਾ ਮੈਂ।
ਜਾ ਬਣਾ ਦੇ ਤੂੰ।
ਇੰਨੇ ਕੀ ਕਰਨੇ ਆ? ਕਲਰ ਕੀ ਹੈ ਜੀ? ਆ ਗੱਡੀ।
ਲੈ ਭੈਣ, ਇਹ ਆਲ ਓਵਰ ਸੂਟ ਆ ਵਿਦਆਊਟ ਉਹ ਤੇ ਅਲਪਾਈਨ ਚ।
ਇਹਦਾ ਕੀ ਪ੍ਰਾਈਸ ਆ?
ਪਸ਼ਮੀਨਾ 750 ਦਾ ਸੂਟ ਆ ਭੈਣ। ਜਿਸ ਤਰ੍ਹਾਂ ਹੁਣ ਮੀਡੀਅਮ ਜਿਹਾ ਮੌਸਮ ਆ ਨਾ, ਇਸ ਅਕੋਰਡਿੰਗ ਬਹੁਤ ਜ਼ਿਆਦਾ ਵਿਕ ਰਿਹਾ।
ਕਲਰ ਵਧੀਆ ਨਾ।
ਕਲਰ ਵਾਈਨ
ਆਹ ਲੈ ਲਾ, ਉਹਨੂੰ ਕੈਂਸਲ ਕਰ ਦੇ। ਆਹ ਪਿਆ ਇੱਕ।
ਆਹਾ ਕਰ ਦੋ।
ਹਾਂ,
ਇੱਕ ਆ ਵੀ ਦੇ ਦੇ, ਦੋ ਦੇ।
ਉਹ ਨਹੀਂ ਲੈਣਾ।
ਉਹ ਨਹੀਂ ਲੈਣਾ, ਇੱਕੇ ਲੈਣਾ, ਉਹਨੂੰ ਕੈਂਸਲ ਕਰ ਦੋ।
ਇਹਦੇ ਨਾਲ ਮੈਂ ਫਰੋਜੀ ਚੁੰਨੀ ਲੈ ਲੈਣੀ।
ਹਾਂ,
ਨਹੀਂ, ਉਹ ਨਹੀਂ ਲੈਣਾ। ਲੈਣਾ ਇੱਕੋ ਆ।
ਲੈਣੇ ਫਰੀ ਚ ਦੇ ਦਿਓ, ਕੋਈ ਚੱਕਰ ਨਹੀਂ। ਚੱਲ ਨਹੀਂ ਤਾਂ ਆ ਜਾ ਪੁੱਤ।
ਇੱਧਰ ਮੀਟਰ ਲਿਆਉਣਾ ਕੀ ਕੀ ਇਹਦੇ ਤੋਂ
ਚਲੋ ਵੀ।
ਇੱਕੋ ਲੈਣਾ ਮੈਂ, ਉਹਨੂੰ ਕਹਿ ਦੇ।
ਉਹ ਕੱਢ ਦੇ ਉੱਥੇ ਜਾ, ਉਹਨਾਂ ਨੇ ਬਿੱਲ ਬਣਾਉਣਾ।